ਇੱਕ ਮੈਂ ਸੁਖਨ ਪੜ੍ਹਿਆ ਸੀ, ਕੋਈ ਰੱਬ ਦਾ ਪਿਆਰਾ ਤੀਰਥ ਯਾਤਰਾ ਚੱਲਿਆ, ਇੱਕ ਮੇਰੇ ਵਰਗਾ ਮਨਮੁਖ ਮਿਲ ਪਿਆ। ਕਹਿੰਦਾ ਬਾਬਾ ਜੀ ਕਿੱਥੇ ਚੱਲੇ ਹੋ? ਕਹਿਣ ਲੱਗੇ ਜੀ ਤੀਰਥ ਯਾਤਰਾ ਚੱਲੇ ਆ। ਕਹਿੰਦੇ ਮੈਨੂੰ ਵੀ ਲੈ ਜਾਓ। ਕਹਿੰਦਾ ਭਲਿਆ ਤੂੰ ਆਪਣੇ ਪੈਰਾਂ ਨਾਲ ਤੁਰਨਾ, ਤੂੰ ਵੀ ਆ ਜਾ। ਚਾਰ ਪ੍ਰਸ਼ਾਦੇ ਪਕਾ ਕੇ ਉਹਨਾਂ ਪੱਲੇ ਬੱਧੇ ਸੀ। ਰਸਤੇ ਵਿੱਚ ਪ੍ਰਸ਼ਾਦੇ ਦਾ ਟਾਈਮ ਹੋਇਆ, ਉਹਨਾਂ ਸੋਚਿਆ ਵੀ ਪ੍ਰਸ਼ਾਦਾ ਛਕਣਾ ਹੈ ਤੇ ਵੰਡ ਕੇ ਛਕਾਂਗੇ ਤੇ ਵੱਖਰਾ ਆਨੰਦ ਹੈ। ਚਾਦਰ ਵਿਛਾ ਕੇ ਪ੍ਰਸ਼ਾਦੇ ਰੱਖ ਦਿੱਤੇ ਤੇ ਕਹਿਣ ਲੱਗੇ ਸੱਜਣਾ ਆਓ ਨਦੀ ਵਗਦੀ ਹੈ, ਮੈਂ ਹੱਥ ਧੋ ਆਵਾਂ, ਤੂੰ ਧਿਆਨ ਰੱਖੀ ਪ੍ਰਸ਼ਾਦਿਆਂ ਦਾ। ਜਦੋਂ ਮਹਾਂਪੁਰਖ ਹੱਥ ਧੋਣ ਗਏ, ਉਹਨੇ ਦਵਾ ਦਵ ਗੰਢ ਖੋਲ੍ਹ ਕੇ ਇੱਕ ਪ੍ਰਸ਼ਾਦਾ ਛਕ ਵੀ ਲਿਆ ਤੇ ਗੰਢ ਬੰਨ੍ਹਤੀ। ਜਦੋਂ ਮਹਾਂਪੁਰਖ ਆਏ, ਉਹਨਾਂ ਗੰਢ ਖੋਲ੍ਹੀ ਤੇ ਵੇਖਿਆ ਵੀ ਇਹਦੇ ਵਿੱਚ ਤਾਂ ਚਾਰ ਪ੍ਰਸ਼ਾਦੇ ਸੀ। ਫਿਰ ਵੀ ਦੋਸ਼ ਨਹੀਂ ਦਿੱਤਾ, ਪੁੱਛਿਆ ਹੀ ਹੈ। ਕਹਿੰਦੇ ਤੂੰ ਇੱਕ ਪ੍ਰਸ਼ਾਦਾ ਤੇ ਨਹੀਂ ਛਕਿਆ? ਕਹਿੰਦਾ ਨਹੀਂ ਜੀ ਮੈਂ ਨਹੀਂ ਛਕਿਆ। ਕਹਿੰਦੇ ਕੋਈ ਗੱਲ ਨਹੀਂ। ਉਹਨੂੰ ਫਿਰ ਵੀ ਦੋ ਦਿੱਤੇ, ਆਪ ਇੱਕ ਛਕਿਆ। ਅੱਗੇ ਚਲੇ ਗਏ, ਜੰਗਲ ਵਿੱਚ ਸ਼ੇਰ ਗਰਜਦਾ ਸੀ। ਮਹਾਂਪੁਰਖੋ ਕਿਸ ਤਰ੍ਹਾਂ ਬਚਾਂਗੇ? ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪਦਾ ਤੁਰਿਆ। ਨਦਰੀ ਨਦੀ ਭਰੀ ਸੀ ਪਾਣੀ ਦੀ, ਮਹਾਂਪੁਰਖੋ ਲੰਘੀਏ ਕਿਸ ਤਰ੍ਹਾਂ? ਕਹਿੰਦੇ ਨਾਮ ਜਪਦਾ ਤੁਰਿਆ, ਵਾਹਿਗੁਰੂ ਵਾਹਿਗੁਰੂ ਕਰਦਾ। ਅੱਗੇ ਜੰਗਲ ਵਿੱਚ ਗਏ, ਬਹੁਤ ਸਾਰਾ ਧਨ ਮਿਲਿਆ, ਥੈਲੀ ਮਿਲੀ। ਚਾਦਰ ਵਿਛਾ ਕੇ ਮਹਾਂਪੁਰਖਾਂ ਨੇ ਚਾਰ ਢੇਰੀਆਂ ਪਾ ਦਿੱਤੀਆਂ। ਕਹਿੰਦੇ ਦੋ ਚੁੱਕ ਲਾ, ਉਹਨੇ ਚੁੱਕ ਲਈਆਂ, ਇੱਕ ਆਪ ਲੈ ਲਈ, ਇੱਕ ਪਈ ਰਹੀ। ਹੁਣ ਉਹਦੀ ਨਿਗਾਹ ਚੌਥੀ ਢੇਰੀ ਵੱਲ ਚਲੇ ਗਈ। ਕਹਿੰਦਾ ਜੀ ਚੌਥੀ ਢੇਰੀ ਕਿਹਦੀ ਹੈ? ਉਹ ਹੱਸ ਕੇ ਕਹਿੰਦੀ ਜਿਹਨੇ ਚੌਥਾ ਪ੍ਰਸ਼ਾਦਾ ਛਕਿਆ। ਕਹਿੰਦਾ ਜੀ ਉਹ ਤੇ ਮੈਂ ਹੀ ਛਕਿਆ ਸੀ। ਇਹੋ ਜਿਹੇ ਸੱਚ ਨੂੰ ਕੀ ਕਰੋਗੇ? ਜਿਹੜਾ ਲਾਲਚ ਤੇ ਸੱਚ ਖੜਾ ਹੈ ਨਾ, ਉਹ ਸੱਚ ਨਹੀਂ ਹੈ, ਉਹ ਝੂਠ ਦੇ ਬਰਾਬਰ ਹੀ ਹੈ। ਧੰਨ ਕਲਗੀਧਰ ਪਾਤਸ਼ਾਹ ਉੱਚ ਦੇ ਪੀਰ ਬਣਦੇ ਨੇ। ਗਣੀ ਖਾਂ ਤੇ ਨਬੀ ਖਾਂ ਕਹਿੰਦੇ ਉੱਚ ਦੇ ਪੀਰ ਨੇ ਗੁਰੂ ਗੋਬਿੰਦ ਸਿੰਘ ਨਹੀਂ ਹੈ, ਝੂਠ, ਪਰ ਉੱਥੇ ਜਾਨ ਬਚਾਉਣ ਦੀ ਗੱਲ ਹੈ। ਸਾਹਿਬਜ਼ਾਦੇ ਪਕੜੇ ਜਾਂਦੇ ਨੇ, ਗੰਗੂ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੇ, ਹੈ ਸੱਚ, ਪਰ ਲਾਲਚ ਤੇ ਸੱਚ ਖੜਾ ਹੈ ਕਿ ਮੋਹਰਾਂ ਮੈਨੂੰ ਮਿਲ ਜਾਣ। ਇਹ ਸੱਚ ਨੂੰ ਕੀ ਕਰੋਗੇ? ਸੱਚ ਉਹ ਹੈ ਜਿਹੜਾ ਤੁਹਾਡੇ ਅੰਦਰ ਵੀ ਹੈ, ਤੁਹਾਡੇ ਮੁਖ ਵਿੱਚ ਵੀ ਹੈ। ਰੱਬ ਦੇ ਪਿਆਰੇ ਬਾਣੀ ਕਰਕੇ ਸੱਚ ਬੋਲਦੇ ਨੇ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਇਹ ਰੱਬ ਦੇ ਪਿਆਰਿਆਂ ਦਾ ਜੀਵਨ।